ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਸਾਰਿਆਂ ਨੂੰ ਜੀ ਸਭ ਤੋਂ ਪਹਿਲਾਂ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਦਿਲੋਂ ਧੰਨਵਾਦ ਕਰ ਦਈਏ ਕਿ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਨਵਾਂ ਕੰਮ ਸ਼ੁਰੂ ਕੀਤਾ ਹੈ। ਮੈਂ ਐਕਚੁਅਲੀ ਪਹਿਲਾਂ ਵੀ ਕੱਪੜਿਆਂ ਦਾ ਕੰਮ ਨਵਾਂ ਨਹੀਂ ਹੈ, ਮੈਂ 3-4 ਸਾਲ ਪਹਿਲਾਂ ਵੀ ਕੀਤਾ ਸੀਗਾ, ਪਰ ਉਸ ਟਾਈਮ ਤੇ ਮੈਨੂੰ ਕੁਝ ਪਰੇਸ਼ਾਨੀਆਂ ਆਈਆਂ ਵਿੱਚ ਮੈਨੂੰ ਆਪਣਾ ਕੰਮ ਹੈ ਜਿਹੜਾ ਬੰਦ ਕਰਨਾ ਪਿਆ। ਸੋ ਇੰਨਾ ਵਧੀਆ ਮੈਨੂੰ ਐਕਸਪੀਰੀਅੰਸ ਨਹੀਂ ਰਿਹਾ ਉਸ ਟਾਈਮ ਤੇ। ਇਸ ਵਾਰ ਜੋ ਮੈਂ ਕੰਮ ਸ਼ੁਰੂ ਕੀਤਾ ਹੈ, ਤੁਹਾਡੇ ਸਾਰਿਆਂ ਦੇ ਪਿਆਰ, ਸਪੋਰਟ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੇਰੇ ਕੰਮ ਤੇ ਇੱਕ ਅੱਛਾ ਰਿਸਪੌਂਸ ਆ ਰਿਹਾ। ਮੈਨੂੰ ਵਧੀਆ ਤੁਸੀਂ ਆਰਡਰ ਦਿੱਤੇ ਹੈ, ਮੈਂ ਕੋਰੀਅਰ ਜਿੰਨੇ ਵੀ ਲਗਾਏ ਆ ਸਭ ਦਾ ਇੱਕ ਅੱਛਾ ਮੈਨੂੰ ਫੀਡਬੈਕ ਮਿਲਿਆ। ਸਭ ਨੇ ਮੈਨੂੰ ਕਿਹਾ ਹੋਇਆ ਕਿ ਸੂਟ ਹੈ ਜਿਹੜੇ ਉਹ ਤੁਹਾਡੇ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਸੋਹਣੇ ਸੂਟ ਨੇ, ਸਟਾਫ ਅੱਛਾ ਹੈ, ਬਹੁਤ ਵਾਜਿਬ ਰੇਟਾਂ ਤੇ ਨੇ। ਸਾਰੇ ਬੁਟੀਕਾਂ ਦੇ ਨਾਲੋਂ ਜੀ ਆਪਣੇ ਸੂਟਾਂ ਦੇ ਜਿਹੜੇ ਪ੍ਰਾਈਜ਼ ਹੈ ਉਹ ਡਾਊਨ ਨੇ। ਸਭ ਤੋਂ ਘੱਟ ਆਪਾਂ ਪ੍ਰਾਈਸ ਤੇ ਸੂਟ ਹੈ ਜਿਹੜੇ ਉਹ ਸੇਲ ਕਰਦੇ ਹਾਂ। ਹੁਣ ਵੀ ਜਿਹੜੀ 3-4 ਦਿਨ ਆਪਣੀ ਵੀਡੀਓ ਨਹੀਂ ਆਈ, ਉਹਦਾ ਕੁਝ ਕਾਰਨ ਸੀਗੇ ਕਿ ਜਿਵੇਂ ਬ੍ਰਦਰ ਨੇ ਕੱਲ ਮੇਰਾ ਸਾਰਾ ਦਿਨ ਬਠਿੰਡੇ ਚਲਾ ਗਿਆ, ਕਿਉਂਕਿ ਕੱਲ ਭਰਾ ਦੀ ਫਲਾਈਟ ਸੀਗੀ, ਵਾਪਸ ਜਾ ਰਿਹਾ ਸੀਗਾ ਉਹ ਆਸਟ੍ਰੇਲੀਆ, ਤੇ ਉਹਦੇ ਜਾਣ ਲਈ ਫਿਰ ਕੁਝ ਕੁ ਉਹਨੇ ਸਮਾਨ ਵਗੈਰਾ ਬਾਜ਼ਾਰੋਂ ਲੈਣਾ ਸੀ ਆਪਣਾ। ਉਹਦੀ ਕੱਲ ਤਬੀਅਤ ਵੀ ਖਰਾਬ ਨਹੀਂ ਸੀ, ਸੌਰੀ ਠੀਕ ਨਹੀਂ ਸੀਗੀ, ਤਬੀਅਤ ਖਰਾਬ ਸੀਗੀ। ਸੋ ਬਸ ਉਹਦੇ ਨਾਲ ਸਾਰਾ ਦਿਨ, ਔਰ ਪਰਸੋਂ ਦਾ ਜੋ ਸੀਗਾ ਉਹਦੇ ਵਿੱਚ ਕੁਝ ਮੇਰੇ ਕੋਰੀਅਰ ਵਗੈਰਾ ਲਗਾਉਣੇ ਸੀ, ਬਾਜ਼ਾਰ ਦਾ ਕੰਮ ਸੀ। ਉਸ ਤੋਂ ਇੱਕ ਦਿਨ ਪਹਿਲਾਂ ਬੱਚਿਆਂ ਨੂੰ ਹਸਪੀਟਲ ਲੈ ਕੇ ਗਈ ਹਾਂ, ਬੱਚਿਆਂ ਦੇ ਹੈਲਥ ਇਸ਼ੂਸ ਹੈ ਥੋੜ੍ਹੇ ਬਹੁਤੇ। ਜੈਸਮੀਨ ਦੇ ਵੀ ਟੈਸਟ ਹੁੰਦੇ ਆ, ਜਿਵੇਂ TTG ਦਾ ਟੈਸਟ ਹੁੰਦਾ ਹੈ। ਜੈਸਮੀਨ ਦੀ ਥੋੜ੍ਹੀ ਜਿਹੀ ਸਕਿਨ ਦੀ ਪ੍ਰੋਬਲਮ, ਜਿਵੇਂ ਸਕਿਨ ਦੀ ਵੈਸੇ ਪ੍ਰੋਬਲਮ ਨਹੀਂ ਹੈ ਕਿ ਫੇਸ ਦੇ ਉੱਪਰ ਜਿਵੇਂ ਪਿੰਪਲਸ ਵਗੈਰਾ ਹੋ ਜਾਂਦੇ ਆ, ਇਸ ਨੂੰ ਲੈ ਕੇ ਸਕਿਨ ਵਾਲੇ ਡਾਕਟਰ ਨੂੰ ਦਿਖਾਉਣਾ ਸੀ। ਕੁਛ ਕੁ ਕੰਮ ਬਣਿਆ, ਕੁਛ ਨਹੀਂ ਬਣਿਆ, ਦੁਬਾਰਾ ਫੇਰ ਆਪਾਂ ਨੂੰ ਗੇੜਾ ਲਾਉਣਾ ਪੈਣਾ। ਸੋ ਟਰਾਈ ਕੀਤਾ, ਮਤਲਬ ਸਾਨੂੰ ਹਸਪੀਟਲ ਭਰਾ ਲੈ ਗਿਆ ਸੀਗਾ, ਪਰ ਸਾਡਾ ਉਸ ਦਿਨ ਕੰਮ ਨਹੀਂ ਬਣਿਆ, ਕਿਉਂਕਿ ਨਵਦੀਪ ਨੂੰ ਐਂਡੋਸਕੋਪੀ ਲਈ ਥੋੜ੍ਹਾ ਜਿਹਾ ਸੁਜੈਸਟ ਕਰਦੇ ਆ ਡਾਕਟਰ ਕਿ ਆਪਾਂ ਐਂਡੋਸਕੋਪੀ ਕਰ ਲਈਏ, ਕਿਉਂਕਿ ਨਵਦੀਪ ਨੂੰ ਤੇਜ਼ਾਬ ਬਣਦਾ ਹੈ, ਪਤਾ ਨਹੀਂ ਕੀ ਪ੍ਰੋਬਲਮ ਹੈ। ਸਵੇਰ ਵੇਲੇ ਘਬਰਾਹਟ ਹੁੰਦੀ ਹੈ, ਸਵੇਰੇ ਉੱਠਣ ਸਾਰ ਘਬਰਾਹਟ ਹੁੰਦੀ ਹੈ। ਚਲੋ ਜੀ ਆਪਾਂ ਇਹ ਜ਼ਿਆਦਾ ਲੰਬੀਆਂ ਚੌੜੀਆਂ ਗੱਲਾਂ ਨਹੀਂ ਕਰਦੇ ਹਾਂ, ਮਤਲਬ ਪ੍ਰੋਬਲਮਸ ਹੈਗੀਆਂ, ਉਹਨਾਂ ਦੇ ਚਲਦੇ ਮੈਂ ਕਈ ਦਿਨਾਂ ਦੀ ਭੱਜ ਨੱਠ ਕਰਦੀ ਪਈ ਹਾਂ, ਆਪਣੀਆਂ ਵੀਡੀਓ ਨਹੀਂ ਆਈਆਂ। ਨਵੇਂ ਸਟਾਕ ਆ ਚੁੱਕੀ ਹੈ ਜੀ, ਨਵੇਂ ਸਟਾਕਾਂ ਨੂੰ ਮੈਂ ਓਪਨ ਨਹੀਂ ਕੀਤਾ, ਨਵੇਂ ਸਟਾਕਸ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਨਹੀਂ ਕਰ ਸਕੀ। ਬੁਟੀਕ ਤੇ ਆਪਣੇ ਜਿਹੜੇ ਵਰਕ ਕੀਤਾ ਵਾ, ਹੈਂਡ ਵਰਕ, ਆਰੀ ਦਾ ਵਰਕ ਤੇ ਮਸ਼ੀਨੀ ਵਰਕ ਦੇ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਆ, ਆਪਾਂ ਪਾਰਟੀ ਵੇਅਰ ਵਿਆਹਾਂ ਦੇ ਵਿੱਚ ਸੂਟ ਪਾਉਂਦੇ ਆ, ਉਹ ਵਾਲੇ ਸੂਟ ਰੈਡੀ ਕੀਤੇ ਹੋਏ ਆ। ਕਿਸੇ ਦੇ ਨਾਲ ਦੁਪੱਟਾ ਲਗਾਉਣ ਵਾਲਾ, ਕਿਸੇ ਦੇ ਨਾਲ ਫੁੱਲ ਦੁਪੱਟਾ ਲਗਾਇਆ, ਕੰਪਲੀਟ ਸੂਟ ਨੇ, ਉਹ ਵੀ ਸਾਰੇ ਮੈਂ ਚੱਕ ਕੇ ਲੈ ਕੇ ਆਈ ਹਾਂ। ਮੇਰੇ ਕੋਲ ਇਸ ਟਾਈਮ 20 ਤੋਂ 25 ਸੂਟ ਅਵੇਲੇਬਲ ਨੇ ਤੇ ਉਹਨਾਂ ਸਾਰਿਆਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਇੰਸਟਾ ਦੇ ਉੱਪਰ ਵੀ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਜੀ, ਜਿਨ੍ਹਾਂ ਨੇ ਇੰਸਟਾ ਦੇ ਉੱਪਰ ਜਾ ਕੇ ਮੈਨੂੰ ਫੋਲੋ ਨਹੀਂ ਕੀਤਾ ਜਾਂ ਕਿਸੇ ਨੇ ਸੂਟ ਲੈਣਾ ਤਾਂ ਇੰਸਟਾ ਦੇ ਉੱਪਰ ਤੁਸੀਂ ਜਾ ਕੇ ਇੰਸਟਾ ਤੇ ਤੁਸੀਂ ਮੇਰੀ ਆਈਡੀ ਹੈ sidhuvloging62 ਤੇ ਤੁਸੀਂ ਮੈਨੂੰ ਜਾ ਕੇ ਕੁਝ ਵੀ ਉੱਥੇ ਕਨਫਰਮ ਕਰ ਸਕਦੇ ਹੋ। ਤੇ ਕਈ ਮੈਨੂੰ ਕਸਟਮਰਾਂ ਦੇ ਜ਼ਿਆਦਾਤਰ ਮੈਸੇਜ ਆਏ ਸੀਗੇ ਕਿ ਤੁਸੀਂ ਇੰਸਟਾ ਦੇ ਉੱਪਰ ਅਸੀਂ ਨਹੀਂ ਵਰਕ ਜਾਂਦੇ ਹਾਂ, ਤੁਸੀਂ ਇੰਸਟਾ ਤੋਂ ਇਲਾਵਾ ਸਾਡੇ ਲਈ ਕੀ ਸੁਵਿਧਾ ਦੇ ਸਕਦੇ ਹੋ? ਤਾਂ ਉਸ ਦੇ ਲਈ ਇੱਕ ਜੀ ਸਿਰਫ ਓਨਲੀ WhatsApp ਤੁਸੀਂ ਚੈਟ ਕਰ ਸਕਦੇ ਹੋ। WhatsApp number ਹੈ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰ ਦੂੰਗੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੇ ਇੱਥੇ ਸਕਰੀਨ ਦੇ ਉੱਪਰ ਵੀ। ਇੱਥੇ ਤੁਸੀਂ ਉੱਪਰ ਨੀਚੇ ਕਿਤੇ ਵੀ ਦੇਖ ਲਿਓ, ਉੱਪਰ ਜਾਂ ਨੀਚੇ ਸਕਰੀਨ ਤੇ ਨੰਬਰ ਹੈ ਜਿਹੜਾ ਉਹ ਸ਼ੋ ਹੋਏਗਾ। ਤੁਸੀਂ ਉਸ ਨੰਬਰ ਦੇ ਉੱਪਰ WhatsApp ਕਰਕੇ ਪ੍ਰਾਈਸ ਕਨਫਰਮ ਕਰਨਾ ਹੈ, ਤੁਸੀਂ ਕਿਸੇ ਨੇ ਆਰਡਰ ਲਗਾਉਣਾ ਹੈ, ਤੁਸੀਂ ਉਹ ਸਾਰੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ। ਅੱਛਾ ਜੀ, ਹੁਣ ਜਿਹੜੀ ਆਪਾਂ ਗੱਲ ਕਰਦੀ ਹੈ ਮੇਨ ਕੀ ਆਪਣਾ ਜਿਹੜਾ ਅੱਜ ਟੌਪਿਕ ਕੀ ਸੀਗਾ ਗੱਲ ਕਰਨ ਦਾ। ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਮੇਰੀ YouTube family ਹੈ, ਮੈਨੂੰ ਬਹੁਤ ਵਧੀਆ ਸਪੋਰਟ ਕਰਦੀ ਹੈ, ਬਹੁਤ ਵਧੀਆ ਸਮਰਥਨ ਹੈ। ਮੈਨੂੰ ਬਾਹਰੋਂ ਵੀ ਆਰਡਰ ਆਉਂਦੇ, ਮੈਨੂੰ USA ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਤੇ ਇੱਕ ਮੈਨੂੰ ਹੁਣ ਆਸਟ੍ਰੇਲੀਆ ਦੇ ਵਿੱਚੋਂ ਵੀ ਗੱਲ ਚੱਲ ਰਹੀ ਹੈ, ਸ਼ਾਇਦ ਉਹ ਵੀ ਆਰਡਰ ਹੈ ਜਿਹੜਾ ਡਨ ਹੋ ਜਾਣਾ। ਸੋ ਮੈਨੂੰ ਬਾਹਰੋਂ ਵੀ ਆਰਡਰ ਆਉਂਦੇ ਆ, ਇਹਨਾਂ ਚੀਜ਼ਾਂ ਦੀ ਬਹੁਤ ਖੁਸ਼ੀ ਹੁੰਦੀ ਹੈ। ਸੋ ਮੈਨੂੰ ਇਹ ਨਹੀਂ ਹੈ ਕਿ ਮੈਨੂੰ ਇਕੱਠਾ ਆਰਡਰ ਆਉਂਦਾ, ਮੈਨੂੰ ਬਾਹਰੋਂ ਆਰਡਰ ਆਉਂਦੇ, ਮੇਰੇ ਲਈ ਉਹ ਇੰਪੋਰਟੈਂਟ ਹੈ ਤੇ ਮੈਨੂੰ ਸਿੰਗਲ ਸਿੰਗਲ ਸੂਟ ਦਾ ਆਰਡਰ ਲਾਉਣ ਵਾਲੀ ਆਡੀਅੰਸ ਦੀ ਕੋਈ ਵੈਲਿਊ ਨਹੀਂ ਹੈ। ਸੋ ਮੇਰੇ ਲਈ ਸਾਰੇ ਕਸਟਮਰ ਬਰਾਬਰ ਹੈ ਜੀ, ਸਾਰਿਆਂ ਨੂੰ ਮੈਂ ਬਰਾਬਰ ਰੱਖਦੀ ਹਾਂ, ਸਭ ਨੂੰ ਮੈਂ ਟਾਈਮ ਤੇ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਫਿਰ ਵੀ ਕੁਝ ਪਰੇਸ਼ਾਨੀਆਂ ਜਿਹਦੇ ਕਰਕੇ ਮੈਂ ਟਾਈਮ ਤੇ ਰਿਪਲਾਈ ਸ਼ਾਇਦ ਨਾ ਦੇ ਸਕਦੀ ਹੋਵਾਂ, ਤਾਂ ਤੁਸੀਂ ਪਲੀਜ਼ ਇਸ ਚੀਜ਼ ਨੂੰ ਨਾ ਸਮਝ ਲਿਆ ਕਰੋ ਹਨਾ ਵੀ ਮੈਂ ਇਕੱਲੀ ਜਣੀ ਹੈ, ਹਜੇ ਮੇਰਾ ਨਵਾਂ ਕੰਮ ਹੈ। ਅਗਰ ਥੋੜਾ ਜਿਹਾ ਵੀ ਰਿਪਲਾਈ ਲੇਟ ਹੋ ਜਾਂਦਾ ਹੈ ਤਾਂ ਪਲੀਜ਼ ਤੁਸੀਂ ਇਹ ਨਾ ਕਰਿਆ ਕਰੋ ਕਿ ਸਾਡਾ ਤੁਸੀਂ ਰਿਪਲਾਈ ਨਹੀਂ ਦਿੰਦੇ, ਤੁਸੀਂ ਸਾਨੂੰ ਸੀਨ ਹੀ ਨਹੀਂ ਕਰਦੇ ਹੋ ਮੈਸੇਜ। ਮੈਂ ਨਾ ਇਕੱਲੀ ਨੇ ਸਟਾਕ ਵੀ ਲੈਣ ਜਾਣਾ ਹੁੰਦਾ ਹੈ, ਫਿਰ ਲਿਆ ਕੇ ਉਹਨਾਂ ਨੂੰ ਡਿਸਪਲੇ ਵੀ ਕਰਨਾ ਹੁੰਦਾ ਹੈ, ਫਿਰ ਉਹਨਾਂ ਦੇ ਪ੍ਰਾਈਸ ਮੈਂਸ਼ਨ ਕਰਨੇ ਹੁੰਦੇ ਆ, ਵੀਡੀਓਜ਼ ਬਣਾਉਣੀਆਂ ਹੁੰਦੀਆਂ, ਫਿਰ ਅਪਡੇਟ, ਐਡੀਟਿੰਗ, ਕਿੰਨਾ ਕੁਛ ਹੈ ਹਨਾ, ਤੁਸੀਂ ਸਮਝਦੇ ਹੋ। ਇਸ ਤੋਂ ਇਲਾਵਾ ਮੇਰੇ ਸਾਰੇ ਘਰ ਦੇ ਕੰਮ ਜੋ ਰੂਟੀਨ ਦੇ ਆਪਣੇ ਘਰੇਲੂ ਕੰਮ ਹੁੰਦੇ ਨੇ, ਬੱਚਿਆਂ ਨੂੰ ਦੇਖਣਾ, ਖਾਣਾ ਬਣਾਉਣਾ, ਚਾਹ ਬਣਾਉਣੀ, ਬਰਤਨ, ਕੱਪੜੇ, ਸਫਾਈ, ਸਾਰੇ ਕੰਮ, ਇਹ ਵੀ ਮੇਰੀ ਇਕੱਲੀ ਦੀ ਰਿਸਪੌਂਸਿਬਿਲਿਟੀ ਹੈ। ਸੋ ਇਹ ਸਾਰੇ ਕੰਮ ਕਰਕੇ ਫਿਰ ਬਾਜ਼ਾਰ ਜਾਣਾ, ਤੁਹਾਡੇ ਕੋਰੀਅਰਸ ਲਗਵਾ ਕੇ ਆਣਾ, ਆਰਡਰਸ ਆਏ ਨੇ, ਆਰਡਰਸ ਆਪਾਂ ਕੋਰੀਅਰ ਕਰਵਾ ਕੇ ਆਣੀ ਹੈ, ਬਹੁਤ ਜ਼ਿੰਮੇਵਾਰੀ ਦਾ ਕੰਮ ਹੁੰਦਾ। ਸੋ ਇਹ ਕੰਮ ਹੁੰਦੇ ਆ ਜੀ ਆਪਣੇ ਦੋ ਤਿੰਨ ਬੰਦਿਆਂ ਦੇ ਕਰਨ ਵਾਲੇ, ਕਿ ਇੰਸਟਾ ਦੇ ਉੱਪਰ ਹਰ ਵੇਲੇ ਨਹੀਂ ਆਪਾਂ ਬੈਠ ਸਕਦੇ, ਮਤਲਬ ਜੇ ਆਪਾਂ ਬੈਠਾਂਗੇ ਫਿਰ ਘਰ ਦੇ ਜਿਹੜੇ ਕੰਮ ਹੈ ਉਹ ਰੁਕ ਜਾਣਗੇ। ਸੋ ਮੈਂ 3-4 ਦਿਨ ਦੇਖਿਆ ਕਿ ਮੈਨੂੰ ਬਹੁਤ ਜ਼ਿਆਦਾ ਆਰਡਰ ਆਏ, ਮੇਰੀ ਥੋੜੀ ਤਬੀਅਤ ਵੀ ਇਸ ਲਈ ਥੋੜੀ ਜਿਹੀ ਡਾਊਨ ਹੈ ਕਿ ਮੈਨੂੰ ਮਾਈਗ੍ਰੇਨ ਫਿਰ ਹੋ ਗਿਆ ਹੈਗਾ ਥੋੜਾ ਫੋਨ ਜ਼ਿਆਦਾ ਦੇਖਣ ਨਾਲ। ਫੋਨ ਦੇਖਣ ਦਾ ਮਤਲਬ ਕਿ ਮੈਂ ਸਾਰੇ ਆਪਣੇ ਜਿੰਨੇ ਵੀ ਕਸਟਮਰਸ ਨੇ ਉਹਨਾਂ ਨੂੰ ਰਿਪਲਾਈ ਕਰਨਾ, ਪ੍ਰਾਈਸ ਮੈਂਸ਼ਨ ਕਰਨਾ। ਕਈ ਕਸਟਮਰਸ ਜਿਵੇਂ ਆਪਣੀ ਤਸੱਲੀ ਲਈ ਵਾਰ-ਵਾਰ ਹਰ ਚੀਜ਼ ਦਾ ਅਲੱਗ-ਅਲੱਗ ਪ੍ਰਾਈਸ ਪੁੱਛਦੇ, ਸਭ ਨੂੰ ਰਿਪਲਾਈ ਦੇਣਾ। ਤੁਸੀਂ ਸੋਚੋ ਵੀ 50-50 ਬੰਦਿਆਂ ਨੂੰ ਰਿਪਲਾਈ ਦੇਣਾ ਇੰਸਟਾ ਦੇ ਉੱਪਰ ਕਿੰਨਾ ਟਾਈਮ ਜਾਂਦਾ ਹੋਣਾ, ਕਿੰਨਾ ਉਹ ਸਾਰੀਆਂ ਚੀਜ਼ਾਂ ਹਨਾ। ਫਿਰ ਜੇ ਕਿਸੇ ਦਾ ਆਰਡਰ ਆ ਗਿਆ, ਉਹਨਾਂ ਨੂੰ ਸਾਰਾ ਉਹ ਆਰਡਰ ਨੂੰ ਲੈਣਾ, ਫਿਰ ਉਹਦੀ ਡਿਟੇਲ ਦੇਣੀ, ਐਡਰੈਸ ਲੈਣਾ, ਫਿਰ ਉਹ ਸਾਰਾ ਮੈਂਸ਼ਨ ਕਰਨਾ, ਨੋਟ ਕਰਨਾ ਕਿ ਕਿਤੇ ਸਕਿਪ ਨਾ ਹੋ ਜਾਵੇ ਕਿਸੇ ਦਾ ਆਰਡਰ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ, ਇਹ ਬੜੀਆਂ ਹੀ ਭੱਜ ਨੱਠ ਵਾਲੀਆਂ ਤੇ ਧਿਆਨ ਨਾਲ ਥੋੜ੍ਹੀਆਂ ਕਰਨ ਵਾਲੀਆਂ ਹੁੰਦੀਆਂ, ਕਨਸੈਂਟਰੇਸ਼ਨ ਵਾਲਾ ਕੰਮ ਹੁੰਦਾ। ਸੋ ਮੈਂ ਦੇਖਿਆ ਕਿ ਬੱਚੇ ਆ ਜਿਹੜੇ ਉਹ ਮੇਰੇ ਖਾਣੇ ਤੋਂ ਵੀ ਲੇਟ ਹੋ ਜਾਂਦੇ, ਜਿਵੇਂ ਰੋਟੀ ਪਾਣੀ ਦਾ ਟਾਈਮ ਚੇਂਜ ਹੋ ਗਿਆ। ਸੋ ਮੈਂ ਫਿਰ ਕੋਸ਼ਿਸ਼ ਕਰੀ ਆ ਹੁਣ ਕਿ ਆਪਣਾ ਇੱਕ ਫਿਕਸ ਸ਼ੈਡਿਊਲ ਬਣਾਵਾਂ ਕਿ ਜੋ ਇੰਸਟਾਗ੍ਰਾਮ ਦੇ ਉੱਪਰ ਰਿਪਲਾਈਜ਼ ਨੇ ਉਹ ਸ਼ਾਮ ਨੂੰ ਇੱਕ ਟਾਈਮ ਰੱਖਾਂਗੇ ਆਪਾਂ ਫਿਕਸ, ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਆਪਾਂ ਫਿਕਸ ਟਾਈਮ ਰੱਖਾਂਗੇ ਕਿ ਆਪਾਂ ਕਦੋਂ ਤੋਂ ਕਦੋਂ ਤੱਕ ਉਹਨਾਂ ਮੈਸੇਜਾਂ ਦਾ ਰਿਪਲਾਈ ਤੁਹਾਨੂੰ ਆਇਆ ਕਰੂਗਾ। ਤੇ ਤੁਸੀਂ ਜਿਹੜਾ WhatsApp ਦੇ ਉੱਪਰ ਆਪਣੇ ਮੈਸੇਜ ਤੁਸੀਂ ਕਿਸੇ ਵੀ ਟਾਈਮ ਛੱਡ ਸਕਦੇ ਹੋ, ਉਹਨਾਂ ਦਾ ਵੀ ਮੈਂ ਇੱਕ ਰਿਪਲਾਈ ਦਾ ਟਾਈਮ ਰੱਖੂੰਗੀ ਕਿ ਮਾਰਨਿੰਗ ਜਾਂ ਈਵਨਿੰਗ ਜਾਂ ਦੁਪਹਿਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸੌਰੀ WhatsApp ਦੇ ਉੱਪਰ ਰਿਪਲਾਈ ਦੇਵਾਂਗੀ ਸਾਰੇ ਸੂਟਾਂ ਦਾ, ਜੋ ਵੀ ਪੁੱਛਣਾ ਤੁਸੀਂ, ਜੋ ਵੀ ਤੁਹਾਡੇ XYZ ਤੁਹਾਡੇ ਕੁਐਸਚਨਸ ਨੇ ਕੱਪੜਿਆਂ ਦੇ ਲਈ, ਉਹਨਾਂ ਸਾਰਿਆਂ ਦੇ ਉੱਥੇ ਮੈਂ ਜਿਹੜੇ ਹੈ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗੀ। ਸੋ I hope ਕਿ ਤੁਸੀਂ ਮੇਰੀ ਪ੍ਰੋਬਲਮ ਨੂੰ ਸਮਝਦੇ ਹੋਵੋਗੇ। ਕਈ ਕਸਟਮਰ ਜਿਵੇਂ ਕਹਿੰਦੇ ਸੀਗੇ ਕਿ ਤੁਸੀਂ ਜਲਦੀ ਰਿਪਲਾਈ ਨਹੀਂ ਦਿੰਦੇ। ਨਵਾਂ ਨਵਾਂ ਕੰਮ ਹੈ ਜੀ, ਥੋੜ੍ਹਾ ਜਿਹਾ ਲੇਟ ਹੋ ਜਾਂਦਾ ਬੰਦਾ, ਸਾਰਾ ਕੁਝ ਦੇਖਣਾ ਪੈਂਦਾ। ਅਗਰ ਮੈਂ ਇਕੱਲੀ ਇੰਸਟਾਗ੍ਰਾਮ ਨੂੰ ਹੀ ਦੇਖਾਂ ਜਾਂ ਮੈਂ ਆਪਣੇ ਕੰਮ ਤੇ ਹੀ ਬੈਠੀ ਰਵਾਂ ਤਾਂ ਹੋ ਸਕਦਾ ਪੋਸੀਬਲ ਕਿ ਮੈਂ ਫਿਰ ਵੀ ਕਸਟਮਰ ਜ਼ਿਆਦਾ ਹੁੰਦੇ ਤਾਂ ਵੀ ਤੁਹਾਨੂੰ ਘੰਟਾ ਡੇਢ ਘੰਟਾ ਵੇਟ ਕਰਨਾ ਪੈ ਹੀ ਸਕਦਾ ਹੈਗਾ ਕਿ ਅਗਰ ਮੈਂ ਇਕੱਲਾ ਇੰਸਟਾਗ੍ਰਾਮ ਹੀ ਦੇਖਾਂ ਕਿ ਮੈਂ ਤੁਹਾਡੇ ਆਰਡਰਸ ਲੈਣੇ ਆ, ਤੁਹਾਡੇ ਨਾਲ ਸੂਟਾਂ ਦੇ ਰਿਗਾਰਡਿੰਗ ਗੱਲ ਕਰਨੀ ਹੈ, ਤਾਂ ਵੀ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਤਾਂ ਫਿਰ ਵੀ ਲੱਗ ਜਾਣਾ, ਕਿਉਂਕਿ ਬਹੁਤ ਜ਼ਿਆਦਾ ਜਿਵੇਂ ਆਰਡਰ ਆ ਰਹੇ ਆ ਸਾਰਿਆਂ ਨੂੰ, ਆਪਾਂ ਜਿਵੇਂ ਇਨਕੁਆਇਰੀਜ਼ ਆ ਰਹੀਆਂ, ਮੇਨ ਆਰਡਰਸ ਦੀ ਗੱਲ ਨਹੀਂ ਹੈ, ਮੇਨ ਇਨਕੁਆਇਰੀਜ਼ ਦੀ ਗੱਲ ਹੈ। ਇਨਕੁਆਇਰੀ ਤੇ ਰਿਪਲਾਈ ਹੈ ਜਿਹੜਾ ਸਾਰਿਆਂ ਨੂੰ ਇਕੱਠਾ ਇੱਕ ਟਾਈਮ ਤੇ ਦੇਣਾ ਪੋਸੀਬਲ ਨਹੀਂ ਹੈ, ਤੁਸੀਂ ਮੇਰੇ ਖਿਆਲ ਸਮਝਦੇ ਹੋਵੋਗੇ। ਅੱਛਾ ਜੀ, ਹੁਣ ਦੂਜੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀ ਮੈਨੂੰ ਨਾ ਕਈ ਭੈਣਾਂ ਨੇ ਵੌਇਸ ਮੈਸੇਜ ਕੀਤੀ ਹੈ, ਵੈਸੇ ਉਹ ਮੇਰਾ ਫਿਕਰ ਕਰਦੀਆਂ, ਮੇਰੇ ਨਾਲ ਅਟੈਚਡ ਨੇ, ਇਸੇ ਲਈ ਉਹ ਮੈਨੂੰ ਵੌਇਸ ਮੈਸੇਜ ਕਰਦੀਆਂ ਇੰਸਟਾ ਦੇ ਉੱਪਰ ਜਾਂ ਮੈਨੂੰ DM ਵੀ ਕੀਤੇ ਹੋਏ ਆ ਜਿਵੇਂ ਕਿ ਅਸੀਂ ਨਾ ਤੁਹਾਡੀਆਂ ਸ਼ਾਰਟਸ ਦੇਖੀਆਂ, ਸਾਡਾ ਮਨ ਬੜਾ ਦੁਖਦਾ ਹੈ ਕਿ 30-30 ਸੈਕਿੰਡਸ ਦੀਆਂ ਸ਼ਾਰਟਸ ਚੱਕ ਕੇ ਉਹਨਾਂ ਦੇ ਉੱਪਰ ਬੜਾ, ਮਤਲਬ ਉਹਨਾਂ ਨੇ ਕੁਛ ਨਹੀਂ ਬੋਲਿਆ, ਸ਼ਾਰਟਸ ਪਾਈ ਹੈ, ਸ਼ਾਰਟਸ ਦੇ ਵਿੱਚ 30 ਸੈਕਿੰਡ ਦੇ ਵਿੱਚ ਕੋਈ ਗੱਲ ਹੈ, ਉਹਨੂੰ ਕੱਟ ਕੇ ਰੀਲ ਪਾਤੀ ਹੈ, ਉਸ ਦੇ ਨੀਚੇ ਵੀ ਲੋਕ ਤੁਹਾਨੂੰ ਬਹੁਤ ਗੰਦਾ ਔਰ ਖਰਾਬ ਬੋਲ ਰਹੇ ਆ। ਸਭ ਤੋਂ ਪਹਿਲਾਂ ਤਾਂ ਭੈਣੇ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਕਰਦੀ ਹਾਂ, ਜਦੋਂ ਆਪਾਂ ਕਿਸੇ ਨੂੰ ਸ਼ੀਸ਼ਾ ਦਿਖਾਉਂਦੇ ਆ ਨਾ, ਸ਼ੀਸ਼ਾ ਦਿਖਾਉਂਦੇ ਆ ਤਾਂ ਸਾਹਮਣੇ ਵਾਲੇ ਨੂੰ ਪ੍ਰੋਬਲਮ ਹੁੰਦੀ ਹੈ, ਕਿਉਂਕਿ ਇਹ ਗੱਲ ਮੇਰੇ ਜਾਂ ਤੁਹਾਡੇ ਕਿਸੇ ਘਰ ਵਾਲੇ ਦੀ ਗੱਲ ਜਾਂ ਇੱਕ ਦੁੱਕੀ ਦੀ ਨਹੀਂ ਹੈ ਵੀ ਇੱਕ ਦੋ ਬੰਦੇ ਇਹੋ ਜਿਹੇ ਹੈ। ਇਹ ਸੰਸਾਰ ਦੁਨੀਆ ਬਹੁਤ ਵੱਡੀ ਹੈ, ਇਹਦੇ ਵਿੱਚ ਉਸ ਤਰ੍ਹਾਂ ਦੇ ਬਹੁਤ ਜ਼ਿਆਦਾ ਧੱਕ ਮਕੌੜੇ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਤੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹ ਧੱਕ ਮਕੌੜੇ ਖੱਡਾਂ ਦੇ ਵਿੱਚੋਂ ਨਿਕਲਦੇ ਆ। ਹੁਣ ਆਪਾਂ ਜਿਹਦੇ ਬਾਰੇ ਗੱਲ ਕਰ ਰਹੇ ਹਾਂ ਉਹਦੇ ਨਾਲ ਸੁਣਨ ਵਾਲੇ ਜੋ 30 ਸੈਕਿੰਡ ਦੀ ਰੀਲ ਨੂੰ ਸੁਣ ਰਹੇ ਆ, ਉਹਨਾਂ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ। ਉਹ ਮੈਨੂੰ ਨਹੀਂ ਜਾਣਦੇ, ਮੈਂ ਉਹਨਾਂ ਨੂੰ ਨਹੀਂ ਜਾਣਦੀ। ਫਿਰ ਵੀ ਉਹ ਜੇ ਗਲਤ ਬੋਲਦੇ ਨੇ, ਉਹਨਾਂ ਦਾ ਨਜ਼ਰੀਆ ਗਲਤ ਹੈ, ਉਹ ਗੰਦਾ ਵਲਗਰ ਬੋਲਦੇ ਨੇ, ਤਾਂ ਇਹ ਉਹਨਾਂ ਦੀ ਪ੍ਰੋਬਲਮ ਨਹੀਂ ਹੈ, ਇਹ ਉਹਨਾਂ ਦੀ ਪਰਵਰਿਸ਼ ਦੀ ਪ੍ਰੋਬਲਮ ਹੈ। ਇਹ ਅਸੀਂ ਜਿਨ੍ਹਾਂ ਨੂੰ ਸ਼ੀਸ਼ਾ ਦਿਖਾ ਰਹੇ ਹਾਂ, ਉਹਨਾਂ ਨੂੰ ਆਪਣਾ ਆਈਨੇ 'ਚ ਚਿਹਰਾ ਜਿਹੜਾ ਉਹ ਦੇਖਣਾ ਪਸੰਦ ਨਹੀਂ ਹੈ ਕਿ ਉਹ ਕੀ ਚੀਜ਼ ਨੇ, ਐਕਚੁਅਲ ਦੇ ਵਿੱਚ ਉਹ ਕੀ ਚੀਜ਼ ਹੈ, ਇਹ ਉਹਨਾਂ ਨੂੰ ਦੇਖਣੀ ਹੈ ਜਿਹੜੀ ਉਹ ਪਸੰਦ ਨਹੀਂ ਆਉਂਦੀ। ਇਸੇ ਲਈ ਜਦੋਂ ਆਪਾਂ ਕਿਸੇ ਦੀ ਦੁਖਦੀ ਹੋਈ ਰਮਜ਼ ਫੜਾਂਗੇ ਤਾਂ ਫਿਰ ਉਹ ਰਿਐਕਟ ਕਰਦੇ ਨੇ। ਸੋ ਇਹ ਹੈ ਜੀ ਇੱਕ ਆਪਣੀ ਮੇਨ ਕਾਰਨ ਕਿ ਉਹ ਇਸ ਤਰ੍ਹਾਂ ਰਿਐਕਟ। ਦੂਸਰਾ ਨੰਬਰ ਮੈਂ ਦੇਖਿਆ ਕਿ ਕਈਆਂ ਦੇ ਮੁੱਛਾਂ ਵੀ ਨਹੀਂ ਉੱਗਰੀਆਂ, ਹਜੇ ਦਾੜ੍ਹੀ ਨਹੀਂ ਮੂੰਹ ਤੇ ਆਈ, ਨਵੇਂ ਨਵੇਂ ਜਿਹੜੇ ਸ਼ਿਕਾਰੂ ਬੋਲਦੇ ਆ, ਪਰ ਨਵੇਂ ਸ਼ਿਕਾਰੂ ਉੱਠੇ ਆ ਨਾ, ਛੋਟੇ ਛੋਟੇ ਏਜ ਦੇ ਬੱਚੇ, 17, 16, 18 ਸਾਲ ਦੇ ਬੱਚੇ, ਜਿਨ੍ਹਾਂ ਦੇ ਹੱਥਾਂ 'ਚ ਮੋਬਾਈਲ ਨੇ, ਜੋ ਮੋਬਾਈਲ ਦੀ ਦੁਨੀਆ ਨੂੰ ਹੀ ਆਪਣੀ ਦੁਨੀਆ ਮੰਨਦੇ ਨੇ, ਉਹਨਾਂ ਦੇ ਲੈਵਲ ਹੈ ਜੋ ਉਹ ਸਾਡੇ ਨਾਲ ਮੈਚ ਨਹੀਂ ਕਰਦੇ। ਪਹਿਲਾਂ ਉਹ ਚੰਗੀ ਤਰ੍ਹਾਂ ਉੱਗ ਤਾਂ ਲੈਣ, ਵਿਕਸਿਤ ਹੋ ਲੈਣ ਪਹਿਲਾਂ ਅੱਛੀ ਤਰ੍ਹਾਂ। ਹਾਲੇ ਉਹ ਵਿਕਸਿਤ ਨਹੀਂ ਹੋਏ ਹੈ, ਪਰ ਉਹ ਗਿਆਨ ਬਹੁਤ ਵੰਡਦੇ ਨੇ, ਕਿਉਂਕਿ ਉਹਨਾਂ ਨੂੰ ਅਸਲੀ ਦੁਨੀਆ ਦੇ ਨਾਲ ਹਜੇ ਤੱਕ ਕੋਈ ਉਹਨਾਂ ਦਾ ਸਾਹਮਣਾ ਨਹੀਂ ਹੈ। ਉਹਨਾਂ ਨੂੰ ਐਕਚੁਅਲ ਵਿੱਚ ਪਤਾ ਹੀ ਨਹੀਂ ਹੈ ਕਿ ਅਸੀਂ ਗੱਲ ਕਰ ਕੀ ਰਹੇ ਹਾਂ। ਔਰ ਜਿਹੜੇ ਚਲੋ ਉਹਨਾਂ ਦੀ ਇੱਕ ਗੱਲ ਇਹ ਸਮਝ ਆ ਗਈ ਕਿ ਛੋਟੇ ਬੱਚੇ ਇਸ ਲਈ ਕਮੈਂਟ ਕਰਦੇ ਨੇ ਜੋ ਮਾਂ ਬਾਪ ਨੇ ਅੱਛੀ ਪਰਵਰਿਸ਼ ਨਹੀਂ ਦਿੱਤੀ ਹੁੰਦੀ, ਨਵੀਂ ਨਵੀਂ ਜਵਾਨੀ ਫੁੱਟਦੀ ਹੈ, ਫਿਰ ਉਹਨਾਂ ਨੂੰ ਇਹ ਲੱਗਦਾ ਕਿ ਪੂਰੀ ਦੁਨੀਆ ਉਹ ਠੱਲੀ ਬੈਠੇ ਨੇ, ਸਾਰੀ ਦੁਨੀਆ ਦਾ ਗਿਆਨ ਹੈ ਉਹਨਾਂ ਨੂੰ ਪਤਾ ਹੈ। ਪਰ ਮੈਂ ਤਾਂ ਇਹ ਕਹੂੰਗੀ ਕਿ ਪੁੱਤ ਹਜੇ ਤੁਸੀਂ ਵੱਡੇ ਹੋ ਲਓ, ਉੱਗਰ ਲਓ, ਸਵਾਰ ਕੇ ਵਿਕਸਿਤ ਹੋ ਜਾਓ। ਦੁਨੀਆ ਦੇ ਨਾਲ ਹਜੇ ਤੁਸੀਂ ਬਹੁਤ ਅੱਗੇ ਸਾਹਮਣਾ ਕਰਨਾ ਹੈ, ਨਜ਼ਰੀਏ ਬਦਲਣਗੇ ਪੁੱਤ ਤੁਹਾਡੇ, ਸਭ ਕੁਝ ਹੋਏਗਾ। ਸੋ ਵੱਡਿਆਂ ਨਾਲ ਪੰਗੇ ਨਹੀਂ ਲਈਦੇ ਹੁੰਦੇ। ਜਿਹੜੀਆਂ ਛੋਟੀਆਂ ਛੋਟੀਆਂ ਚੂਹੀਆਂ ਹੁੰਦੀਆਂ ਨਾ, 17 18 ਸਾਲ ਦੀਆਂ ਬੱਚੀਆਂ ਨੂੰ ਤੁਸੀਂ ਡਰਾ ਸਕਦੇ ਹੋ ਇਹਨਾਂ ਸ਼ਬਦਾਂ ਨਾਲ, ਸ਼ੇਰਨੀਆਂ ਨਾਲ ਪੰਗੇ ਨਹੀਂ ਲਈਦੇ ਪੁੱਤ, ਤੁਸੀਂ ਛੋਟੇ ਹੋ। ਸੋ ਬੱਚੇ ਆ, ਚਲੋ ਨਿਆਣੀ ਮੱਤ ਹੈ, ਕਰ ਦਿੰਦੇ ਆ ਕਮੈਂਟ, ਹਨਾ। ਤੇ ਪਰ ਮੈਂ ਇਹਨਾਂ ਨੂੰ ਫਿਰ ਵੀ ਇਹੀ ਕਹੂੰਗੀ ਕਿ ਜਿਹੜੇ ਸ਼ਬਦ ਤੁਸੀਂ ਵਰਤਦੇ ਹੋ, ਜਿਹੜੇ ਮੈਚੁਰ ਵਰਤਦੇ ਨੇ, ਜੋ ਚਿੱਟੀਆਂ ਦਾੜੀਆਂ ਵਾਲੇ ਵੀ ਵਰਤਦੇ ਆ, ਸੋ 40 ਕੁ ਸਾਲ ਤੱਕ ਦੀ ਉਮਰ ਵਾਲੇ ਵੀ ਵਰਤਦੇ ਆ, ਕਿਉਂਕਿ ਉਹ ਕਈ ਵਾਰ ਘਰ ਵਾਲੀਆਂ ਦੇ ਨਾਲ ਨਾ ਇਹ ਚੀਜ਼ਾਂ ਕਰ ਰਹੇ ਹੁੰਦੇ ਆ। ਜਦੋਂ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਦਿੱਕਤ ਇਹ ਹੋ ਜਾਂਦੀ ਹੈ ਕਿ ਸਾਡੀ ਵਾਈਫ ਨੂੰ ਇਹ ਸੇਧ ਨਾ ਦੇ ਦੇ, ਸਾਡੀ ਵਾਈਫ ਇਸ ਤੋਂ ਕੋਈ ਆਈਡੀਆਜ਼ ਨਾ ਲੈ ਲੇ। ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਫਿਰ ਉਹ ਦਵਾ ਦਵਾ ਆਪਣਾ ਉਬਾਲਾ ਕੱਢਦੇ ਆ। ਸੋ ਉਹ ਮੈਂ ਪਹਿਲਾਂ ਵੀ ਕਿਹਾ ਕਿ ਉਹ ਛੋਟੀਆਂ ਬੱਚੀਆਂ ਨੂੰ ਡਰਾ ਸਕਦੇ ਆ, ਤੁਸੀਂ ਕਿਰਲੀਆਂ ਤੇ ਚੂਹੇ ਡਰਾ ਸਕਦੇ ਹੋ, ਚੂਹੀਆਂ ਡਰਾ ਸਕਦੇ ਹੋ, ਸ਼ੇਰਨੀਆਂ ਨਹੀਂ ਡਰਾਈਆਂ ਜਾਣੀਆਂ ਤੁਹਾਡੇ ਤੋਂ। ਸੋ ਇਹਨਾਂ ਸ਼ਬਦਾਂ ਨੂੰ ਪਹਿਲਾਂ ਹੀ ਅਸੀਂ ਐਕਸੈਪਟ ਕਰਕੇ ਇੱਥੇ ਆਏ ਹੋਏ ਹਾਂ ਕਿ ਤੁਹਾਡੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਸਾਨੂੰ ਡੇਗ ਨਹੀਂ ਸਕਦੇ।
ਜਿਨ੍ਹਾਂ ਦੇ ਨਾਲ ਸਾਡੇ ਰਿਸ਼ਤੇ ਸੀ, ਜੋ ਸਾਨੂੰ ਉਹ ਕਹਿ ਗਏ, ਅਸੀਂ ਉਹਨਾਂ 'ਚੋਂ ਉੱਠ ਖੜੇ, ਤਾਂ ਤੁਹਾਡੇ ਨਾਲ ਤਾਂ ਸਾਡਾ ਕੋਈ ਰਿਸ਼ਤਾ ਹੀ ਨਹੀਂ ਹੈ ਨਾ। ਤੁਸੀਂ ਜੋ ਹੋ, ਤੁਸੀਂ ਬੋਲਦੇ ਰਹੋ, ਉਹ ਤੁਹਾਡਾ ਕੰਮ ਹੈ। ਜੋ ਅਸੀਂ ਕਰਨਾ, ਉਹ ਸਾਡਾ ਕੰਮ ਹੈ। ਸੋ ਇਹਨਾਂ ਨੂੰ ਆਪਾਂ ਨਾ ਤਾਂ ਚੇਂਜ ਕਰ ਸਕਦੇ ਹਾਂ ਭੈਣੋ, ਨਾ ਆਪਾਂ ਇਹਨਾਂ ਦੀ ਮੈਂਟੈਲਿਟੀ ਬਦਲ ਸਕਦੇ ਹਾਂ, ਨਾ ਹੀ ਇਹ ਚੀਜ਼ਾਂ ਇਹਨਾਂ ਦੀਆਂ ਮਾਂ-ਬਾਪ ਦਾ ਫਰਜ਼ ਸੀ। ਇਹਨਾਂ ਨੇ ਆਪਣੇ ਮਾਂ-ਬਾਪ ਤੋਂ ਸਿੱਖਣਾ ਸੀ। ਜਦੋਂ ਉਹਨਾਂ ਤੋਂ ਨਾ ਇਹ ਮੱਤ ਲੈ ਸਕੇ, ਤਾਂ ਸਾਡੀ ਮੱਤ ਇਹਨਾਂ ਦੇ ਕੰਮ ਨਹੀਂ ਆਊਗੀ, ਨਾ ਹੀ ਇਹ ਸੁਧਰਨ ਵਾਲੇ ਨੇ। ਸੋ ਇਹਨਾਂ ਨੂੰ ਮੱਤ ਆਊਗੀ ਉਦੋਂ ਜਦੋਂ ਇਹਨਾਂ ਨੂੰ ਖੁਦ ਇਸ ਪੜਾਅ ਚੋਂ ਲੰਘਣਾ ਪਊਗਾ, ਜਦੋਂ ਇਹ ਠੋਕਰਾਂ ਖੁਦ ਅੱਖੀਂ ਦੇਖਣਗੇ ਵੱਜਦੀਆਂ ਹੋਈਆਂ। ਸੋ ਚਲੋ ਕੋਈ ਗੱਲ ਨਹੀਂ। ਅੱਛਾ ਜੀ, ਇੱਕ ਜਿਨ੍ਹਾਂ ਦੇ ਘਰ ਵਿੱਚ ਪੁੱਛ ਪੜਤਾਲ ਨਹੀਂ ਹੁੰਦੀ, ਜੋ ਘਰ ਦੇ ਵਿੱਚ ਕਹਿ ਦਿੰਦੇ ਨਾ ਕਿ ਕੱਢੋ ਵੱਡੇ ਨੇ, ਸਾਡੇ ਇੱਕ ਸ਼ਬਦ ਬੋਲਦੇ ਕਿ ਕੱਢੋ ਵੱਡੇ ਨੇ, ਮੋੜਾਂ ਤੇ ਖੁੰਡਾਂ ਤੇ ਫਾਲਤੂਗਿਰੀ ਕਰਦੇ ਆ, ਬੈਠੇ ਹੁੰਦੇ ਆ। ਸੋ ਬਈ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਬਾਤ ਨਹੀਂ ਨਾ ਪੁੱਛਦਾ ਹੁੰਦਾ, ਉਹ ਦੂਜੇ ਨੂੰ ਨਸੀਹਤਾਂ ਦਿੰਦੇ ਹੁੰਦੇ ਆ, ਦੂਜੇ ਨੂੰ ਦਿੰਦੇ ਹੁੰਦੇ ਆ ਸਲਾਹਾਂ, ਗਿਆਨ। ਉਹ ਸੋਚਦੇ ਆ ਵੀ ਸਾਡੇ ਤੋਂ ਜ਼ਿਆਦਾ ਕੋਈ ਇਕੱਠਾ ਨਹੀਂ ਕਰੀ ਬੈਠਾ। ਸੋ ਕੀ ਇਹਨਾਂ ਨਾਲ ਮੱਥਾ ਮਾਰਨਾ? ਸੋ ਇਹ ਇਕੱਲੇ ਭੈਣੋ ਕਮੈਂਟ ਕਰਨ ਵਾਲੇ ਹੁੰਦੇ ਆ। ਸਵਾਦ ਤਾਂ ਤਾਂ ਹੈ ਤੁਸੀਂ ਸਾਹਮਣੇ ਆਓ, ਆ ਕੇ ਸਾਹਮਣੇ ਖੜ ਕੇ ਉਹ ਸਾਵੀਂ ਗੱਲ ਕਹਿ ਦੋ। ਇਹਨਾਂ ਦੀਆਂ ਲੱਤਾਂ ਕੰਬਦੀਆਂ, ਇਹ ਮੂਹਰੇ ਖੜ ਕੇ ਵੀ ਸਾਵੀਂ ਗੱਲ ਕੀ ਕਹਿਣੀ ਹੈ, ਮੂਹਰੇ ਖੜ ਕੇ ਤੁਹਾਡੇ ਨਾਲ ਅੱਖ ਨਾਲ ਅੱਖ ਨਹੀਂ ਮਿਲਾ ਸਕਦੇ। ਸੋ ਪਿੱਠ ਪਿੱਛੇ ਕੁੱਤੇ ਭੌਂਕਦੇ ਹੁੰਦੇ ਆ। ਸੋ ਸਾਨੂੰ ਇਹਨਾਂ ਕੁੱਤਿਆਂ ਦੀ ਪਰਵਾਹ ਛੱਡਣੀ ਪੈਣੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਮੈਂ, ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤੇ, ਮੈਨੂੰ ਰੀਲਾਂ, ਪਲੀਜ਼ ਮੈਨੂੰ ਰੀਲਾਂ ਨਾ ਭੇਜਿਆ ਕਰੋ। ਮੇਰੀਆਂ ਭੈਣਾਂ ਜਿੰਨੀਆਂ ਵੀ ਮੈਨੂੰ ਰੀਲਾਂ ਭੇਜਦੀਆਂ ਨਾ, ਪਲੀਜ਼, ਛੋਟੀਆਂ ਬੱਚੀਆਂ ਵੀ ਭੇਜਦੀਆਂ 18 ਸਾਲ ਦੀਆਂ, ਮੈਨੂੰ ਨਾ ਗੁੜੀਆਂ ਕੁੜੀਆਂ ਜੁੜੀਆਂ ਹੋਈਆਂ, ਛੋਟੀਆਂ ਛੋਟੀਆਂ ਗੁੜੀਆਂ ਜਿਵੇਂ 18 ਸਾਲ ਦੀਆਂ, 20 ਸਾਲ ਦੀਆਂ, ਕਹਿਣੀਆਂ ਦੀਦੀ ਤੁਸੀਂ ਸਾਡੇ ਇਨਸਪਾਇਰੇਸ਼ਨ ਹੋ, ਅਸੀਂ ਤੁਹਾਡੇ ਤੋਂ ਸਿੱਖਦੇ ਆਂ, ਬਹੁਤ ਸਾਰੇ ਤੁਹਾਡੇ ਤੋਂ ਕੰਮ ਕਰਨ ਦੇ ਤਰੀਕੇ ਸਿੱਖਦੇ ਆਂ, ਤੁਹਾਡਾ ਕੰਮ ਕਰਨ ਦਾ ਸਟਾਈਲ ਦੇਖ ਕੇ ਅਸੀਂ ਤੁਹਾਨੂੰ ਫੋਲੋ ਕਰਦੇ ਹਾਂ। ਸੋ ਹਾਲੇ ਮੈਂ ਪ੍ਰੋਪਰ ਵੀਡੀਓ ਵੀ ਨਹੀਂ ਬਣਾਉਂਦੀ। ਸੋ ਮੈਨੂੰ ਇੱਥੋਂ ਇਹਨਾਂ ਚੀਜ਼ਾਂ ਤੋਂ ਥੋੜੀ ਮੋਟੀਵੇਸ਼ਨ ਆਉਂਦੀ ਹੈ ਮੇਰੇ ਅੰਦਰ ਕਿ ਮੈਂ ਤੁਹਾਡੇ ਲਈ ਹੋਰ ਵੀ ਚੀਜ਼ਾਂ ਕਰਿਆ ਕਰਾਂ, ਕਿ ਅਗਰ ਤੁਸੀਂ ਆਪਣੇ ਆਪ ਨੂੰ ਤੁਸੀਂ ਸੈਲਫ ਡਿਪੈਂਡ ਕਰੋ, ਚੰਗੀਆਂ ਚੀਜ਼ਾਂ ਸਿੱਖੋ ਤੇ ਚੰਗੀਆਂ ਚੀਜ਼ਾਂ ਤੋਂ ਸੇਧ ਲਓ। ਸੋ ਕੁੜੀਆਂ ਉਹ ਕਹਿ ਦਿੰਦੀਆਂ ਕਿ ਦੀਦੀ ਅਸੀਂ ਤੁਹਾਡੀ ਰੀਲਸ ਦੇਖੀ, ਉਸ ਰੀਲ ਦੇ ਉੱਪਰ ਇੱਦਾਂ ਇੱਦਾਂ ਬੋਲਿਆ। ਸੋ ਬੱਚੇ, ਉਹਨਾਂ ਦੀ ਚਿੰਤਾ ਛੱਡ ਦਿਓ, ਇਹਨਾਂ ਦਾ ਕੰਮ ਹੈ ਸਿਰਫ ਉਹ ਭੌਂਕਣਾ ਤੇ ਸਾਡਾ ਕੰਮ ਹੈ ਕਰਨਾ ਕੰਮ। ਅਸੀਂ ਆਪਣਾ ਕੰਮ ਕਰਤਾ, ਜਿਨ੍ਹਾਂ ਨੂੰ ਲੋੜ ਹੈ ਉਹ ਸਾਡੇ ਨਾਲ ਜੁੜੇ ਹੋਏ ਨੇ। ਮੇਰੀ YouTube family ਛੋਟੀ ਹੋਵੇ ਪਰ ਚੰਗੀ ਹੋਵੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ, ਮੈਨੂੰ ਫਾਲਤੂ ਨਾ ਵਿਊਜ਼ ਚਾਹੀਦੇ ਆ, ਨਾ ਮੈਨੂੰ ਫਾਲਤੂ ਲੱਖ ਸਬਸਕ੍ਰਾਈਬਰ ਜਾਂ ਮਿਲੀਅਨਾਂ ਤੱਕ ਮੇਰੀ ਸੋਚ ਹੈ। ਜਿੰਨੀ ਵੀ ਮੇਰੀ ਫੈਮਿਲੀ ਹੈ, ਮੇਰੀ ਅੱਛੀ YouTube family ਹੋਵੇ। ਫਾਲਤੂ ਆਲਤੂ ਲੋਕਾਂ ਨੂੰ ਮੈਂ ਕੋਈ ਇਨਵਾਈਟ ਨਹੀਂ ਕਰਦੀ ਹਾਂ। ਸੋ ਪਲੀਜ਼ ਫਾਲਤੂ ਆਲਤੂ ਮਾਈਂਡ ਵਾਲੇ ਲੋਕ ਮੇਰੇ ਚੈਨਲ ਤੋਂ, ਮੇਰੀ ਵੀਡੀਓਜ਼ ਤੋਂ ਦੂਰ ਰਹਿਣ, ਮੈਨੂੰ ਤੁਹਾਡੇ ਵਿਊਜ਼ ਨਹੀਂ ਚਾਹੀਦੇ।
ਫਿਰ ਵੀ ਧੱਕੇ ਨਾਲ ਆ ਜਾਂਦੇ ਆ, ਆਪਣਾ ਗਿਆਨ ਵੰਡ ਜਾਂਦੇ ਆ। ਛੱਡ ਜੋ, ਮੇਰੇ ਕੋਲੇ ਟਾਈਮ ਨਹੀਂ ਤੁਹਾਡਾ ਗਿਆਨ ਦੇਖਣ ਵਾਸਤੇ, ਤੁਹਾਡੀ ਫਾਲਤੂ ਦੀ ਬਕਵਾਸ ਸੁਣਨ ਵਾਸਤੇ। ਤੇ ਸੋ ਸਾਰੀਆਂ ਭੈਣਾਂ ਨੂੰ ਵੀ ਮੈਂ ਰਿਕਵੈਸਟ ਕਰੂੰਗੀ, ਜਿਹੜੀਆਂ ਛੋਟੀਆਂ ਬੱਚੀਆਂ ਮੈਂ ਉਹਨਾਂ ਨੂੰ ਵੀ ਰਿਕਵੈਸਟ ਕਰੂੰਗੀ, ਪਲੀਜ਼ ਮੈਨੂੰ ਨਾ ਮੇਰੀ ਰੀਲਸ ਨਾ ਸੈਂਡ ਕਰਿਆ ਕਰੋ, ਕਿਉਂਕਿ ਮੈਂ ਇਸ ਪੋਡਕਾਸਟ ਤੋਂ ਬਾਅਦ ਇੱਕ ਡਿਸੀਜਨ ਲਿਆ ਸੀ ਕਿ ਮੈਂ ਆਪਣੀਆਂ ਰੀਲਸ ਦੇ ਉੱਪਰ ਬਿਲਕੁਲ ਨਹੀਂ ਜਾਊਂਗੀ। ਮੈਂ ਰੀਲਸ ਦੇ ਉੱਪਰ ਨਹੀਂ ਜਾਊਂਗੀ, ਰੀਲਸ ਦੇ ਉੱਪਰ ਨੀਚੇ ਕਮੈਂਟਸ ਕੀ ਕੀਤੇ ਹੋਏ ਆ ਮੈਂ ਉਹ ਨਹੀਂ ਬਿਲਕੁਲ ਚੈੱਕ ਕਰੂੰਗੀ, ਕਿਉਂਕਿ ਮੇਰਾ ਹੁਣ ਵੈਸੇ ਵੀ ਸ਼ਡਿਊਲ ਬਿਜ਼ੀ ਹੈ, ਕਿਉਂਕਿ ਮੈਂ ਕੱਪੜੇ ਵਗੈਰਾ ਦਾ ਕੰਮ ਕਰਦੀ ਹਾਂ, ਮੈਂ ਬੁਟੀਕ ਤੇ ਜਾਂਦੀ ਹਾਂ, ਸਟਾਕ ਲੈ ਕੇ ਆਉਂਦੀ ਹਾਂ, ਨਵਾਂ ਸਟੱਫ ਮੈਂ ਦੇਖਣਾ ਹੁੰਦਾ ਹੈ ਨਾ, ਮੈਂ ਉਸ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹਾਂ। ਸੋ ਮੇਰੇ ਕੋਲ ਟਾਈਮ ਨਹੀਂ ਹੈ ਕਿ ਕੁੱਤਿਆਂ ਤੇ ਮੈਂ ਧਿਆਨ ਦੇਵਾਂ। ਸੋ ਫਾਲਤੂ ਲੋਕਾਂ ਲਈ ਮੇਰੇ ਕੋਲ ਟਾਈਮ ਨਹੀਂ ਹੈ। ਫਿਰ ਵੀ ਅਗਰ ਮੈਨੂੰ ਪਤਾ ਤੁਸੀਂ ਪਿਆਰ ਕਰਦੇ ਹੋ, ਮੇਰੀ ਫਿਕਰ ਕਰਦੀਆਂ ਭੈਣਾਂ, ਮੈਨੂੰ ਫਿਰ ਉਹ ਚੀਜ਼ਾਂ ਟੈਗ ਕਰਦੀਆਂ, ਸੋ ਨਾ ਕਰੋ ਪਲੀਜ਼, ਰਿਕੁਐਸਟ ਹੈ। ਕਿਉਂਕਿ ਮੈਂ ਜਦੋਂ ਤੁਹਾਡਾ ਉਹ ਚੀਜ਼ ਦੇਖਦੀ ਹਾਂ ਨਾ ਕਿ ਮੈਨੂੰ ਮੇਰੇ ਕਿਸੇ ਸਬਸਕ੍ਰਾਈਬਰ ਨੇ ਉਹ ਚੀਜ਼ ਸੈਂਡ ਕੀਤੀ ਹੈ, ਓਪਨ ਕਰੀਏ ਤਾਂ ਆਪਾਂ ਜਦੋਂ ਆਪਣੀ ਰੀਲਸ ਨੂੰ ਓਪਨ ਕਰਦੇ ਹਾਂ ਤਾਂ ਨੀਚੇ ਕਮੈਂਟਸ ਦੇ ਵਿੱਚ ਮੇਰੀ ਆਦਤ ਹੈ ਜਿਨ੍ਹਾਂ ਦੇ ਉੱਪਰ ਮੈਂ ਕੰਟਰੋਲ ਪਾਇਆ ਹੋਇਆ ਕਿ ਮੈਂ ਨੀਚੇ ਚੈੱਕ ਕਰਨ ਚਲੀ ਜਾਂਦੀ ਹਾਂ। ਸੋ ਮੈਂ ਜਲਦੀ ਵਾਪਸ ਆ ਜਾਂਦੀ ਹਾਂ, ਕਿਉਂਕਿ ਮੈਨੂੰ ਪਤਾ ਹੈ ਜਦੋਂ ਸੱਚ ਬੋਲਾਂਗੇ ਤਾਂ ਖੱਡਾਂ ਵਿੱਚੋਂ ਧੱਖ ਮਕੌੜੇ ਨਿਕਲਦੇ ਆ, ਨਿਕਲਦੇ ਆ। ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਖੱਡਾਂ ਵਿੱਚ ਆਪੇ ਵਾਪਸ ਜਾਣਗੇ, ਜਾਣਗੇ ਆਪੇ ਵਾਪਸ, ਕਿਉਂਕਿ ਇਹਨਾਂ ਨੂੰ ਜਦੋਂ ਕੋਈ ਨਵਾਂ ਮੁੱਦਾ, ਨਵਾਂ ਮਸਾਲਾ ਮਿਲਦਾ, ਇਹ ਵਿਊਜ਼ ਲੈਣ ਲਈ ਆਉਂਦੇ ਆ, ਆਪਣਾ ਗਿਆਨ ਛੱਡਣ ਲਈ ਆਉਂਦੇ ਆ, ਤੇ ਹੌਲੀ ਹੌਲੀ ਇਹ ਉਹਨਾਂ ਹੀ ਖੱਡਾਂ ਦੇ ਵਿੱਚ ਵਾਪਸ ਫੇਰ ਚਲੇ ਜਾਂਦੇ ਆ। ਸੋ ਇਹਨਾਂ ਦੀ ਮੈਂਟੈਲਿਟੀ ਹੈ ਜੋ ਔਰਤਾਂ ਦੇ ਪ੍ਰਤੀ, ਕੁੜੀਆਂ ਦੇ ਪ੍ਰਤੀ, ਬੱਚੀਆਂ ਦੇ ਪ੍ਰਤੀ ਇਹ ਬਣੀ ਹੋਈ ਹੈ। ਇਹ ਆਪਣੀਆਂ ਧੀਆਂ ਭੈਣਾਂ ਬਾਰੇ ਭੁੱਲ ਜਾਂਦੇ ਜਦੋਂ ਕਿਸੇ ਨੂੰ ਮੰਦਾ ਚੰਗਾ ਬੋਲਦੇ ਆ। ਸੋ ਇਹ ਭੁੱਲ ਜਾਂਦੇ ਆ ਕਿ ਜਿਸ ਦੁਨੀਆਦਾਰੀ ਦੇ ਵਿੱਚ ਤੁਸੀਂ ਮੰਦੇ ਚੰਗੇ ਸ਼ਬਦ ਬੋਲਦੇ ਆ, ਤੁਹਾਡੀਆਂ ਭੈਣਾਂ, ਤੁਹਾਡੀਆਂ ਧੀਆਂ, ਤੁਹਾਡੀਆਂ ਔਰਤਾਂ ਵੀ ਇਸੇ ਦੁਨੀਆਦਾਰੀ ਦੇ ਵਿੱਚ ਵਿਚਰਦੀਆਂ ਨੇ। ਕਿਸੇ ਦੀਆਂ ਪਟੋਲਾ, ਕਿਸੇ ਦੀਆਂ ਪੁਰਜਾ ਉਹ ਵੀ ਹੁੰਦੀਆਂ ਹੋਣਗੀਆਂ। ਸੋ ਕਿਸੇ ਦੇ ਲਈ ਜੋ ਤੁਸੀਂ ਸ਼ਬਦ ਗਸ਼ਤੀਆਂ, ਟੈਕਸੀਆਂ ਵਰਤਦੇ ਹੋ, ਉਹ ਕਿਸੇ ਦੀਆਂ ਨਜ਼ਰਾਂ 'ਚ ਉਹ ਵੀ ਹੋਣਗੀਆਂ। ਸੋ ਇਹ ਹੈ ਜੀ ਲੋਕਾਂ ਦਾ ਨਜ਼ਰੀਆ, ਲੋਕਾਂ ਦੀ ਸੋਚ। ਤੁਸੀਂ ਕੀ ਹੋ, ਆਪਣੀ ਨਜ਼ਰ ਵਿੱਚ ਤੁਸੀਂ ਸਹੀ ਹੋ, ਦੂਜਿਆਂ ਨੂੰ ਸਫਾਈ ਦੇਣੀ ਬੰਦ ਕਰ ਦਿਓ, ਕਿਉਂਕਿ ਜਾਂ ਤਾਂ ਤੁਸੀਂ ਸਫਾਈ ਦੇਣ 'ਚ ਆਪਣਾ ਜੀਵਨ ਵਿਅਰਥ ਕਰੋਗੇ, ਜੋ ਕਿ ਮੈਂ ਕੀਤਾ ਹੋਇਆ। ਮੈਂ ਆਪਣੇ ਪਿਛਲੇ 30 ਸਾਲ ਖੁਦ ਨੂੰ ਸਾਬਿਤ ਕਰਨ 'ਚ ਦਿੱਤੇ ਹੋਏ ਆ, ਪਰ ਇਹ ਸਾਬਿਤ ਕਰਕੇ ਜੱਗ ਖੁਸ਼ ਨਹੀਂ ਕੀਤਾ ਜਾ ਸਕਦਾ ਜੀ। ਇਹ ਜੱਗ ਹੈ, ਜ਼ਮਾਨਾ ਹੈ, ਇਹ ਬਹੁਤ ਵੱਡਾ ਤੇ ਬਹੁਤ ਫੈਲਿਆ ਹੋਇਆ, ਇਹਦੇ ਵਿੱਚ ਭਾਂਤ ਭਾਂਤ ਦੇ ਲੋਕ ਨੇ, ਤੇ ਸਾਨੂੰ ਖੁਸ਼ੀ ਉਹਨਾਂ ਚੀਜ਼ਾਂ ਦੀ ਹੈ ਕਿ ਸਾਡੇ ਨਾਲ ਚੰਗੀ ਸੋਚ ਵਾਲੇ, ਧੀਆਂ ਭੈਣਾਂ ਵਾਲੇ ਪਰਿਵਾਰ ਜੁੜੇ ਹੋਏ ਆ, ਸਾਡੇ ਨਾਲ ਉਹ ਬਜ਼ੁਰਗ ਵੀ ਜੁੜੇ ਹੋਏ ਆ ਜਿਹੜੇ ਵੀਡੀਓ 'ਚ ਕਮੈਂਟ ਦੇ ਵਿੱਚ ਪੁੱਤ ਕਹਿ ਕੇ ਗੱਲ ਕਰਦੇ ਨੇ, ਤੇ ਉਹਨਾਂ ਦਾ ਮੋਸਟ welcome ਹੈ ਜੀ ਸਾਡੇ ਚੈਨਲ ਦੇ ਉੱਪਰ ਸਾਨੂੰ ਐਪਰੀਸ਼ੀਏਟ ਕਰਨ ਲਈ, ਸਾਨੂੰ ਸਹਾਰਾ ਦੇਣ ਲਈ, ਸਾਨੂੰ ਅਪਣਾਉਣ ਲਈ। ਸੋ ਉਹਨਾਂ ਦਾ ਦਿਲੋਂ welcome ਹੈ ਜੀ। ਤੇ ਸ਼ਿਕਾਰੀਆਂ ਨੂੰ ਅਸੀਂ ਗੋਲਦੇ ਕੁਛ ਨਹੀਂ ਹੈ, ਸੋ ਸਾਡੇ ਉਹ ਪੈਰ ਦੀ ਜੁੱਤੀ ਦੇ ਬਰਾਬਰ ਵੀ ਨਹੀਂ ਹੈ। ਮੈਂ ਤਾਂ ਉਹਨਾਂ ਨੂੰ ਆਪਣੇ ਪੈਰ ਦੀ ਜੁੱਤੀ ਬਰਾਬਰ ਵੀ ਨਹੀਂ ਸਮਝਦੀ, ਕਿਉਂਕਿ ਇੱਕ ਮੈਂ ਬਚਪਨ 'ਚ ਕਹਾਵਤ ਸੁਣੀ ਸੀਗੀ, ਆਪਾਂ ਸਾਰਿਆਂ ਨੇ ਇੱਕ ਕਹਾਣੀ ਪੜ੍ਹੀ ਹੈ ਕਿ ਇੱਕ ਲੋਮੜੀ ਜਦੋਂ ਥੱਕ ਕੇ ਗਰਮੀ ਦੇ ਵਿੱਚ ਆਉਂਦੀ ਹੈ ਤੇ ਉਹ ਇੱਕ ਪੇੜ ਦੇ ਥੱਲੇ ਛਾਵੇਂ ਰੈਸਟ ਕਰਨ ਲਈ ਸੌਂ ਜਾਂਦੀ ਹੈ। ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਤਾਂ ਉੱਪਰ ਦਿਖਦਾ ਕਿ ਅੰਗੂਰਾਂ ਦੇ ਗੁੱਛੇ ਲੱਗੇ ਹੋਏ ਹੈ।
ਉਹਦਾ ਮਨ ਸੀ ਕਿ ਉਹ ਅੰਗੂਰ ਖਾਣੇ ਹੈ। ਉਹਨੇ ਝਪਕੇ ਮਾਰੇ ਆ ਉਸ ਅੰਗੂਰਾਂ ਨੂੰ ਤੋੜਨ ਵਾਸਤੇ, ਪਰ ਅੰਗੂਰ ਉਸ ਦੀ ਅਪਰੋਚ ਤੋਂ ਬਹੁਤ ਉੱਚੇ ਸੀ, ਉੱਥੋਂ ਤੱਕ ਲੋਮੜੀ ਪਹੁੰਚ ਨਹੀਂ ਸਕਦੀ ਸੀ। ਫਿਰ ਜਦੋਂ ਉਹ ਥੱਕ ਗਈ, ਹੰਭ ਗਈ, ਉਹਨੇ ਬਹੁਤ ਛਾਲਾਂ ਮਾਰੀਆਂ ਵੀ ਪਹੁੰਚ ਜਾਂ। ਹੁਣ ਉਹ ਐਂ ਥੋੜ੍ਹੀ ਕਹੂਗੀ ਵੀ ਅੰਗੂਰ ਤਾਂ ਮੇਰੀ ਰੇਂਜ ਤੋਂ ਬਾਹਰ ਨੇ, ਮੈਂ ਨਹੀਂ ਖਾ ਸਕਦੀ। ਲੋਮੜੀ ਨੇ ਕਿਹਾ ਕਿ ਮਨਾ ਐਂ ਕਹੂੰਗੀ ਤਾਂ ਮੇਰੀ ਆਪਣੀ ਈਗੋ ਦੇ ਉੱਪਰ ਹਰਟ ਹੈ, ਮੇਰੀ ਆਪਣੀ ਈਗੋ ਤੇ ਸੱਟ ਹੈ। ਉਹਨੇ ਕਿਹਾ ਨਹੀਂ ਖਾਂਦੀ, ਇਹ ਤਾਂ ਖੱਟੇ ਹੈ। ਸੋ ਕੁਛ ਲੋਕਾਂ ਦੀ ਇਹ ਸੋਚ ਹੈ ਕਿ ਜਿਨ੍ਹਾਂ ਦੀ ਅਸੀਂ ਅਪਰੋਚ ਤੋਂ ਬਾਹਰ ਹੈ, ਜਿਨ੍ਹਾਂ ਦੇ ਅਸੀਂ ਲੈਵਲ ਤੇ ਐਂਗਲ ਤੋਂ ਬਾਹਰ ਹੈ, ਉਹਨਾਂ ਨੇ ਸਾਨੂੰ ਖੱਟੇ ਕਹਿ ਕੇ ਛੱਡਣਾ ਹੈ, ਉਹ ਸਾਨੂੰ ਚੰਗੇ ਕਹਿ ਕੇ ਥੋੜ੍ਹੀ ਕਹਿ ਛੱਡਣਗੇ। ਸੋ ਇਹ ਚੀਜ਼ ਇੱਕ ਐਗਜ਼ਾਮਪਲ ਹੈ, ਜਿੱਥੇ ਵੀ ਆਪਾਂ ਸੈੱਟ ਕਰ ਲਈਏ ਹੋ ਜਾਂਦੀ ਹੈ। ਲਾਈਫ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਐਗਜ਼ਾਮਪਲ ਹੈ ਜਿਹੜੀਆਂ ਆਪਾਂ ਸੈੱਟ ਕਰ ਸਕਦੇ ਹੁੰਦੇ ਹਾਂ, ਪਰ ਕੁਛ ਲੋਕਾਂ ਨੂੰ ਨਜ਼ਰਅੰਦਾਜ਼ ਕਰਨਾ ਬਿਹਤਰ ਹੈ। ਸੋ ਮੈਂ ਸੋਚਿਆ ਕਿ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰਕੇ ਜ਼ਿੰਦਗੀ 'ਚ ਅੱਗੇ ਵਧਿਆ ਜਾ ਸਕਦਾ। ਅਗਰ ਇਹਨਾਂ ਬੇਵਕੂਫ ਲੋਕਾਂ 'ਚ ਉਲਝ ਗਈ ਤਾਂ ਫਿਰ ਜ਼ਿੰਦਗੀ ਉਲਝ ਕੇ ਰਹਿ ਜਾਣੀ ਹੈ ਇਹਨਾਂ ਨੂੰ ਸਫਾਈ ਦਿੰਦੇ। ਸੋ ਇਹ ਕੌਣ ਨੇ ਅਸੀਂ ਜਾਣਦੇ ਹੀ ਨਹੀਂ ਹੈ। ਕਦੇ ਕਦੇ ਮਨ ਹੁੰਦਾ ਅਸੀਂ ਗੱਲਾਂ ਕਰਦੇ ਹਾਂ ਵੀ ਇਹ ਕਮੈਂਟਾਂ ਵਾਲੇ ਦੇਖਣੇ ਚਾਹੁੰਦੇ ਹਾਂ ਅਸੀਂ ਕੌਣ ਨੇ, ਕਿੱਥੋਂ ਆਏ ਨੇ, ਕਿਹੜੀ ਦੁਨੀਆ ਦੇ ਪ੍ਰਾਣੀ ਹੈ। ਫਿਰ ਸਾਡੇ ਮੂਹਰੇ ਆਕ੍ਰਿਤੀ ਬਣ ਜਾਂਦੀ ਹੈ, ਫਿਰ ਸੋਚਦੇ ਹਾਂ, ਛਵੀ ਬਣਾਉਂਦੇ ਹਾਂ, ਮੇਰਾ ਹਸਬੈਂਡ, ਉਹਦੇ ਚਾਚੇ ਤਾਏ ਦੇ ਮੁੰਡੇ, ਇਹ ਉਹਨਾਂ ਵਰਗੇ ਤਾਂ ਹੋਣਗੇ ਨਾ, ਫਿਰ ਸਾਨੂੰ ਦੇਖਣ ਦੀ ਕੀ ਲੋੜ ਹੈ, ਕਿਉਂਕਿ ਉਹ ਇਕੱਲੇ ਥੋੜ੍ਹੀ ਨੇ ਤਿੰਨ ਚਾਰ ਪੀਸ। ਪਿੰਡ ਦੇ ਵਿੱਚ ਚੰਗੇ ਮਾੜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ, ਸੰਸਕਾਰੀ, ਇੱਜ਼ਤ ਵਾਲੇ, ਜਿਨ੍ਹਾਂ ਨੂੰ ਆਪਾਂ ਲਫੰਡਰ ਕਹਿ ਦਿੰਦੇ ਹਾਂ, ਡਿਫਾਲਟਰ ਕਹਿ ਦਿੰਦੇ ਹਾਂ, ਬੇਇੱਜ਼ਤੇ ਕਹਿ ਦਿੰਦੇ ਹਾਂ, ਬਦਤਮੀਜ਼ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਸੰਸਕਾਰਾਂ ਦਾ ਦੂਰ ਦੂਰ ਤੱਕ ਨਾਮੋ ਨਿਸ਼ਾਨ ਨਹੀਂ ਹੁੰਦਾ, ਉਸ ਤਰ੍ਹਾਂ ਦੇ ਵੀ ਬੰਦੇ ਹੁੰਦੇ ਆ। ਸੋ ਅਸੀਂ ਫਿਰ ਆਕ੍ਰਿਤੀ ਬਣਾ ਕੇ ਇਹਨਾਂ ਦੀ ਛੱਡ ਦਿੰਦੇ ਹਾਂ ਕਿ ਇਹ ਉਸ ਤਰ੍ਹਾਂ ਦੇ ਬੰਦੇ ਨੇ, ਸੋ ਇਹਨਾਂ ਦਾ ਕੀ ਦੇਖਣਾ। ਸੋ ਕੋਈ ਗੱਲ ਨਹੀਂ ਜੀ, ਵਾਹਿਗੁਰੂ ਦਾ ਸਾਥ ਹੋਵੇ, ਵਾਹਿਗੁਰੂ ਆਪਣੀ ਮਿਹਰ ਬਣਾ ਕੇ ਰੱਖਣ ਤੇ ਤੁਹਾਡੇ ਚੰਗੇ ਸਾਰੇ ਭੈਣ ਭਰਾਵਾਂ ਦਾ ਸਾਥ ਰਵੇ। ਇੱਕ ਦਿਨ ਆਪਾਂ ਇਹਨਾਂ ਨੂੰ ਮੂੰਹ ਤੋੜ ਜਵਾਬ ਵੀ ਜ਼ਰੂਰ ਦੇਣਾ। ਸੋ ਇੱਥੇ ਬੋਲਣ ਦਾ ਅਧਿਕਾਰ ਸਭ ਨੂੰ ਹੈ, ਸਭ ਦੀ ਆਪਣੀ ਜ਼ਿੰਦਗੀ ਹੈ, ਆਪਣੀ ਜ਼ੁਬਾਨ ਹੈ, ਆਪਣਾ ਕਰਮ ਹੈ, ਆਪਣਾ ਦਿਮਾਗ ਹੈ। ਸੋ ਸਭ ਨੂੰ ਅਧਿਕਾਰ ਹੈ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣ ਦਾ। ਜੇ ਕੋਈ ਤੁਹਾਡੇ ਤੇ ਨੱਥ ਪਾਉਣ ਦੀ ਕੋਸ਼ਿਸ਼ ਕਰਦਾ, ਤੁਹਾਡੇ ਤੇ ਹਕੂਮਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉੱਥੇ ਉਹਨਾਂ ਨੂੰ ਰਾਜੇ ਨਾ ਬਣਨ ਦਿਓ, ਮਹਾਰਾਜੇ ਨਾ ਬਣਨ ਦਿਓ। ਸੋ ਪਤੀ ਨੂੰ ਪਤੀ ਦਾ ਹੀ ਦਰਜਾ ਮਿਲੇ ਬਹੁਤ ਹੈ। ਜਦੋਂ ਪਤੀ ਆਪਣੇ ਆਪ ਨੂੰ ਪਰਮੇਸ਼ਵਰ ਸਮਝਣ ਲੱਗ ਜੇ, ਪਰਮਾਤਮਾ ਸਮਝਣ ਲੱਗ ਜੇ, ਤਾਂ ਸਮਝ ਲਓ ਉਹਦਾ ਵਿਨਾਸ਼, ਉਹਦਾ ਪਤਨ ਨੇੜੇ ਹੈ। ਸੋ ਇਹ ਗੱਲਾਂ ਸਮਝਣ ਵਾਲਿਆਂ ਦੀ ਸਮਝ 'ਚ ਆ ਜਾਣੀਆਂ, ਬੇਤੁਕਿਆਂ ਦੀ ਸਮਝ ਵਿੱਚ ਕੁਛ ਨਹੀਂ ਆਉਣਾ, ਕਿਉਂਕਿ ਉਹਨਾਂ ਨੂੰ ਮਤਲਬ ਹੀ ਨਹੀਂ ਪਤਾ ਇਹਨਾਂ ਚੀਜ਼ਾਂ ਦੇ, ਉਹ ਜਾਣਦੇ ਹੀ ਨਹੀਂ ਹੈ ਵੀ ਇਹ ਚੀਜ਼ਾਂ ਕੀ ਹੈ। ਸੋ ਛੱਡੋ ਜੀ, ਦਫਾ ਕਰੋ। ਮੈਂ ਇੱਕ ਵਾਰੀ ਫੇਰ ਕਹੂੰਗੀ ਸਾਰੀਆਂ ਭੈਣਾਂ ਨੂੰ, ਇਹਨਾਂ ਨੂੰ ਇਗਨੋਰ ਮਾਰ ਦਿਆ ਕਰੋ। ਤੁਸੀਂ ਵੀ ਮੂੰਹ ਨਾ ਲੱਗੋ। ਮੈਂ ਤਾਂ ਇਹ ਕਹੂੰਗੀ ਕਿ ਕਮੈਂਟਾਂ ਵਿੱਚ ਰਿਪਲਾਈ ਦੇਣ ਜਾਂਦੇ ਹੋ, ਤੁਸੀਂ ਵੀ ਇਹਨਾਂ ਦੇ ਮੂੰਹ ਨਾ ਲੱਗੋ, ਕਿਉਂਕਿ ਇਹਨਾਂ ਨੂੰ ਤੁਹਾਡੇ ਇੱਕ ਦੋ ਰਿਪਲਾਈ, ਆਪਣੀਆਂ ਇੱਕ ਦੋ ਵੀਡੀਓ ਨਹੀਂ ਅਸਰ ਪਾਉਣਗੀਆਂ। ਹਾਲਾਂਕਿ ਮੈਂ ਇਹ ਗੱਲ ਕਹਿ ਕੇ ਆਈ ਸੀ, ਪੋਡਕਾਸਟ 'ਚ ਕਿਹਾ ਕਿ 30 ਸੈਕਿੰਡ ਦੀ ਵੀਡੀਓ ਦਾ ਤੁਸੀਂ ਨਜ਼ਰੀਆ ਸੈੱਟ ਕਰਕੇ ਅਗਰ ਚਗਲ ਚਵਲ ਗਸ਼ਤੀ ਕੁਛ ਲਿਖਦੇ ਹੋ ਤਾਂ it means ਤੁਸੀਂ ਕਿਸੇ ਆਪਣੇ ਜੈਨੂਅਨ ਬਾਪ ਦੀ ਔਲਾਦ ਨਹੀਂ ਹੈ। ਤੁਸੀਂ ਆਪਣਾ DNA test ਕਰਾਓ, ਕਿਉਂਕਿ ਜਿਨ੍ਹਾਂ ਦੇ ਨਾਮਾਂ ਪਿੱਛੇ ਸਿੰਘ ਲਿਖੇ ਹੁੰਦੇ ਆ, ਉਹ ਕਿਸੇ ਦੀਆਂ ਧੀਆਂ ਭੈਣਾਂ ਨੂੰ ਮੰਦਾ ਨਹੀਂ ਬੋਲਦੇ ਹੁੰਦੇ, ਤੇ ਜਿਹੜੇ ਬੋਲਦੇ ਨੇ ਉਹ ਆਪਣੇ ਬਾਪ ਦੇ ਅਸਲੀ DNA ਹੈ ਨਹੀਂਗੇ। ਸੋ ਆਪਣੇ DNA check ਕਰਵਾਓ, ਆਪਣੀਆਂ ਮਾਵਾਂ ਨੂੰ ਪੁੱਛੋ ਜਾ ਕੇ ਕਿ ਤੁਸੀਂ ਪੈਦਾਇਸ਼ ਕਿੰਨਾ ਦੀ ਹੋ, ਜੇ ਸਾਨੂੰ ਇੱਥੋਂ ਤੱਕ ਬੋਲਣ ਲਈ ਮਜਬੂਰ ਵੀ ਤੁਸੀਂ ਕਰਦੇ ਹੋ। ਬੋਲਣ ਨੂੰ ਮੈਂ ਬਹੁਤ ਕੁਝ ਬੋਲ ਸਕਦੀ ਹਾਂ, ਕਿਉਂਕਿ ਮੇਰਾ ਜਿਹੜਾ ਲਹਿਜ਼ਾ ਹੈ ਉਹ ਹਾਲੇ ਨਰਮਾਈ ਨਾਲ ਦੇਖਿਆ ਹੋਇਆ, ਗਰਮਾਈ ਨਾਲ ਨਹੀਂ। ਸੋ ਪਰ ਮੈਂ ਇਹਨਾਂ ਨੂੰ ਬੋਲ ਕੇ ਗੱਲ ਉਹੀ ਆ ਜਾਂਦੀ ਜੀ, ਆਪਾਂ ਲੈਣਾ ਕੀ ਹੈ, ਕਿਉਂਕਿ ਇਹਨਾਂ ਲੋਕਾਂ ਦੇ ਨਾਲ ਆਪਣਾ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ ਹੈ। ਇਹ ਸਿਰਫ ਜੁੱਲੀ 'ਚ ਬਹਿ ਕੇ ਕਮੈਂਟ ਛੱਡਣ ਜੋਗੇ ਹੁੰਦੇ ਨੇ, ਜਾਂ ਲਾ ਕੇ ਚਿੱਟੇ ਦੀ ਫੱਕੀ ਕਿਸੇ ਮੋੜ ਤੇ ਬਹਿ ਕੇ ਇਹ ਕਮੈਂਟ ਮਾਰਨ ਵਾਲੇ ਹੁੰਦੇ ਨੇ। ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਜਦੋਂ ਇਹ ਕਿਸੇ ਅਣਖ ਵਾਲੀ ਜੱਟੀ ਦੇ ਮੂਹਰੇ ਖੜ ਜਾਣ ਨਾ ਤੇ ਸਵਾਲ ਪੁੱਛ ਲਏ ਇਹਨਾਂ ਨੂੰ ਇੱਕ, ਤੇ ਇਹਨਾਂ ਦੀਆਂ ਲੱਤਾਂ ਕੰਬ ਜਾਂਦੀਆਂ, ਭਾਰ ਛੱਡ ਜਾਂਦੀਆਂ। ਸੋ ਦਫਾ ਕਰੋ ਜੀ। ਚਲੋ ਆਪਾਂ ਹੁਣ ਆਪਣੇ ਸਟਾਕ ਦੀ ਗੱਲ ਕਰਦੇ ਹਾਂ। ਸਟਾਕ ਮੇਰੇ ਕੋਲੇ ਆ ਚੁੱਕਿਆ ਹੈ, ਹਰ ਤਰ੍ਹਾਂ ਦਾ ਸਟਾਕ ਅਵੇਲੇਬਲ ਹੈ ਜੀ ਇਸ ਟਾਈਮ ਮੇਰੇ ਕੋਲੇ। ਮੈਂ ਤੁਹਾਨੂੰ ਸਾਰਿਆਂ ਨੂੰ ਨੈਕਸਟ ਵੀਡੀਓ ਪਾਉਂਗੀ, ਉਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਸਟਾਕ ਦੀ ਡਿਟੇਲ, ਸੂਟ ਦੇ ਬਾਰੇ ਨਾ ਮੈਂ ਇੱਕ ਸਿੰਗਲ ਸੂਟ ਦੇ ਉੱਪਰ ਐਕਸਪਲੇਨ ਕਰੂੰਗੀ, ਕਿਸ ਤਰ੍ਹਾਂ ਦਾ ਵਰਕ ਹੋਇਆ, ਕਿਸ ਰੇਂਜ ਵਿੱਚ ਸੂਟ ਹੈ, ਕਿਹੜੇ ਸਟੱਫ ਦੇ ਉੱਪਰ ਵਰਕ ਹੋਇਆ, ਉਸ ਦੇ ਨਾਲ ਦੁਪੱਟਾ ਕਿਸ ਰੇਂਜ ਦਾ ਲਗਾਇਆ ਹੋਇਆ, ਕਿਸ ਸਟੱਫ ਦੇ ਵਿੱਚ ਲਗਾਇਆ ਹੋਇਆ, ਤੇ ਤੁਹਾਨੂੰ ਸਾਰਿਆਂ ਨੂੰ ਉਹਦੇ ਵਿੱਚ ਕਿੰਨੇ ਪੀਸ ਹੋਰ ਤਿਆਰ ਕਰਕੇ ਮਿਲ ਸਕਦੇ ਹਨ। ਸੋ ਸਾਰੇ ਜਣੇ ਆਪਣੇ ਵੀਡੀਓਜ਼ ਦੇ ਨਾਲ ਜੁੜੇ ਰਹੋ, ਚੈਨਲ ਨਾਲ ਬਣੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਵੀਡੀਓਜ਼ ਦੇ ਸਾਰੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚਦੇ ਰਹਿਣ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ ਦੇ ਵਿੱਚ ਨਵੇਂ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ।